ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮਰਾੜ ਕਲਾਂ, ਮਰਾੜ ਕਲਾਂ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਤੇ ਨੇੜੇ ਇਹਦੇ ਬਰੀ ਵਾਲਾ ਮੰਡੀ ਹੈ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਿਲਕੁਲ ਬਰੀ ਵਾਲਾ ਮੰਡੀ ਦੇ ਨਾਲ ਪੈਂਦਾ ਘਰ ਹੈ। ਇਹਦੇ ਨਾਲ ਹੀ ਇੱਕ ਸਕੂਲ ਆ ਜਾਂਦਾ ਹੈ। ਬਰੀ ਵਾਲੇ ਤੋਂ ਜਦੋਂ ਆਪਾਂ ਮਰਾੜ ਕਲਾਂ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਸੀ, ਨਾਲ ਖੇਤੀਬਾੜੀ ਦੇ, ਪਰ ਹੁਣ ਇਹਨਾਂ ਨੇ ਇਹ ਜਿੰਨੇ ਪਸ਼ੂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜਿਹਦੇ 'ਚ ਜੇ ਗੱਲ ਕਰੀਏ ਦੋਸਤੋ, ਇਹ ਜਰਸੀ ਵੱਛੀ ਜਰਸੀ ਗਾਂ ਦੇ ਨਾਲ ਹੈ, ਦੋ ਬੂਰੇ ਨਗ, ਇੱਕ ਕੱਟੀ, ਇੱਕ ਮੇਰੇ ਖਿਆਲ 'ਚ ਇਹਨਾਂ ਚੋਂ ਕੱਟਾ ਹੈ। ਇੱਕ ਇਹ ਸਕੰਜਾ ਜਿਹੜਾ ਪਸ਼ੂਆਂ ਵਾਸਤੇ ਬਹੁਤ ਜ਼ਰੂਰੀ ਹੈ, ਜੇ ਕੋਈ ਵੀਰ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਬਣਾਉਣਾ ਚਾਹੀਦਾ, ਕਿਉਂਕਿ AI ਕਰਾਉਣੀ ਜਾਂ ਕੋਈ ਪਸ਼ੂ ਨੂੰ ਢਿੱਲੇ ਮਿੱਸੇ ਤੋਂ ਕੋਈ ਟੀਕਾ ਟਾਲਾ ਲਾਉਣਾ ਤਾਂ ਉਦੋਂ ਇਹ ਬਹੁਤ ਜ਼ਰੂਰੀ ਹੋ ਜਾਂਦਾ, ਇਦਾਂ ਦਾ ਟੂਲ ਹੈ। ਮੀਣੀ ਝੋਟੀ ਦੋ ਥਣ ਹੈ, ਜਮਾਂਦਰੂ ਤੋਕੜ ਗੱਭਣ ਹੈ, ਕਿੰਨਾ ਚਿਰ ਰਹਿ ਗਿਆ ਸੂਣ ਚ ਬਾਈ ਦੱਸ ਦੂਗਾ ਆਪਾਂ ਨੂੰ। ਇੱਕ ਬੂਰੀ ਮੱਝ ਹੈ ਦੋਸਤੋ ਇਹ, ਤੇ ਇਹਦੇ ਨਾਲ ਇੱਕ ਬੂਰੇ ਰੰਗ ਦੇ ਵਿੱਚ ਇੱਕ ਝੋਟਾ ਬਹੁਤ ਸੋਹਣਾ, ਇਹ ਵੀ ਫੋਰ ਸੇਲ ਹੈ। ਤੇ ਇਹਨਾਂ ਪਸ਼ੂਆਂ ਤੋਂ ਇਲਾਵਾ ਇੱਕ ਹਿੰਦੋਸਤਾਨ ਟਰੈਕਟਰ ਹੈ ਦੋਸਤੋ, ਜਿਹੜਾ ਬਾਈ ਨੇ ਇਹਨੂੰ ਤਿਆਰ ਕਰਵਾਇਆ ਹੋਇਆ, ਮੋਡੀਫਾਈ ਹੋਇਆ ਸਮਝ ਲਓ, ਰੰਗ ਰੁੰਗ ਹੋਇਆ ਹੋਇਆ ਤੇ ਨਾਲ ਇਹ ਪਾਵਰ ਵੀ ਕਰਾਇਆ ਹੋਇਆ। ਸੋ ਇਹ ਵੀ ਫੋਰ ਸੇਲ ਹੈ, ਵੇਚਣਾ ਬਾਈ ਨੇ, ਬਿਲਕੁਲ ਨਵੇਂ ਟਾਇਰ ਆ। ਬਾਕੀ ਜੋ ਇਹਦੀ ਕੰਡੀਸ਼ਨ ਆ ਜਾਂ ਇਹਦੀ ਡਿਟੇਲ ਹੈ ਉਹ ਵੀਰ ਆਪਾਂ ਨੂੰ ਦੱਸੂਗਾ। ਇੱਕ ਕਣਕ ਬਿਜਾਈ ਵਾਲੀ ਮਸ਼ੀਨ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਵੀ ਫੋਰ ਸੇਲ ਹੈ। ਇਹ ਤੋਂ ਬਿਨਾਂ ਇੱਕ ਜਨਰੇਟਰ ਹੈ ਸਾਹਮਣੇ ਪਿਆ ਹੈ। ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਦੇਣੀਆਂ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜੇ ਜਿਹੜਾ ਨਗ ਜਿਹੜੀ ਚੀਜ਼ ਤੁਹਾਨੂੰ ਚੰਗੀ ਲੱਗੇ ਉਹਦੀ ਤਸੱਲੀ ਤੁਸੀਂ ਕਰੋਗੇ, ਆ ਕੇ ਦੇਖਣਾ ਤੁਹਾਡਾ ਕੰਮ ਹੈ। ਕੋਸ਼ਿਸ਼ ਕਰੂੰਗਾ ਹਰੇਕ ਪੱਖ ਤੋਂ ਹਰੇਕ ਚੀਜ਼ ਦਿਖਾਉਣ ਦੀ। ਸ਼ੁਰੂਆਤ ਪਸ਼ੂਆਂ ਵਾਲੇ ਪਾਸਿਓਂ ਕਰਾਂਗੇ, ਮਸ਼ੀਨਰੀ ਤੁਹਾਨੂੰ ਉਦੋਂ ਬਾਅਦ ਚ ਦਿਖਾਉਣੇ ਆ। ਆਓ ਮਿਲੀਏ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਕਾਲ।
ਨਾਮ ਆਪਣਾ ਦੱਸ ਦਿਓ ਬਾਈ।
ਰਣਜੀਤ ਸਿੰਘ ਬਰਾੜ।
ਠੀਕ ਹੈ ਰਣਜੀਤ ਬਾਈ, ਅੱਜ ਆਪਾਂ ਕੁਛ ਮਸ਼ੀਨਰੀ ਤੇ ਤੋਂ ਇਲਾਵਾ ਪਸ਼ੂ ਜਿਹੜੇ ਹੈਗੇ ਆ ਵੇਚਣ ਲੱਗੇ ਹੋ।
ਹਾਂਜੀ।
ਖੇਤੀਬਾੜੀ ਘਟਾਤੀ ਲੱਗਦੀ ਫਿਰ ਹੁਣ?
ਖੇਤੀਬਾੜੀ ਠੇਕੇ ਤੇ।
ਅੱਛਾ, ਠੇਕੇ ਤੇ ਕਰਤੀ ਹੈ ਤੇ ਪਸ਼ੂ ਵੀ ਫਿਰ ਹੁਣ ਸਾਂਭਣ ਦੀ ਦਿੱਕਤ ਆ ਰਹੀ ਹੈ।
ਹਾਂ, ਬੰਦ ਹੀ ਕਰ। ਹਾਂਜੀ ਹਾਂਜੀ।
ਅੱਛਾ ਬਾਈ, ਆਪਾਂ ਸ਼ੁਰੂਆਤ ਕਰਾਂਗੇ ਇੱਧਰਲੇ ਪਾਸੇ ਇੱਕ ਬੂਰੇ ਰੰਗ ਦੇ ਵਿੱਚ ਝੋਟਾ ਖੜਾ ਹੈ, ਕਿੰਨੀ ਕੁ ਉਮਰ ਹੋਊਗੀ ਤੇ ਕੀ ਡਿਟੇਲ ਹੈ ਇਹਦੀ?
ਹਾਂਜੀ। ਇਹਦੀ 5 ਸਾਲ ਉਮਰ ਹੋਣ ਵਾਲੀ ਹੈ।
ਠੀਕ ਹੈ, ਇਹ ਘਰ ਦੀ ਮੱਝ ਦਾ ਬੱਚਾ ਹੈ?
ਹਾਂ, ਕਰ ਦਈਦਾ ਜੀ।
ਕੀ ਦੁੱਧ ਦਾ ਰਿਕਾਰਡ ਸੀ ਬਾਈ ਇਹਦੀ ਮਾਂ ਦਾ?
ਇਹਦੀ ਪਹਿਲੇ ਸੂਏ ਦਾ ਸੀਗਾ 18 14,700, ਦੂਸਰੇ ਦਾ 18,300।
ਠੀਕ ਹੈ, ਇਹ ਕਿਤੇ ਚਵਾਇਆ ਸੀ ਉਸ ਮੱਝ ਦਾ ਜਾਂ?
ਨਹੀਂ, ਉਦੋਂ ਚੁਆਈ ਚੁਈ ਨਹੀਂ ਕਰਾਈ ਗਈ, ਬਸ ਘਰੇ।
ਠੀਕ ਹੈ, ਉਹ ਬੂਰੇ ਰੰਗ ਦੀ ਸੀਗੀ ਮੱਝ ਉਹ ਵੀ।
ਹਾਂ, ਬੁਰੇ ਦੀ।
ਅੱਛਾ, ਇਹ ਕਿਹੜੇ ਮਾਲੀ ਦਾ ਬੱਚਾ ਹੈ, ਕੁਛ ਇਹ ਧਿਆਨ ਚੋਂ?
ਇਹ ਟੀਕੇ ਬਾਹਰੋਂ ਮੰਗਾਏ ਸੀ ਉਧਰੋਂ, ਪਾਕਿਸਤਾਨ ਤੋਂ।
ਅੱਛਾ ਠੀਕ ਹੈ। ਅੱਛਾ, ਇਹ ਆਪਾਂ ਹੁਣ ਮੱਝਾਂ ਇਹ ਕ੍ਰਾਸ ਕਰ ਰਹੇ ਆ ਬਾਈ?
ਹਾਂ, ਕਰ ਰਿਹਾ।
ਠੀਕ ਹੈ, ਕੀ ਇਹਦਾ ਰੇਟ ਰੱਖਦੇ ਹੋ?
ਇਹਦਾ ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਹੋਊਗਾ। 5 ਸਾਲ ਉਮਰ ਹੋ ਗਈ ਹੈ, ਹਜੇ ਸ਼ਾਇਦ ਝੋਟੀਆਂ ਦੀਆਂ ਦੁੱਧ ਤੇ ਤਾਂ ਨਹੀਂ ਆਈਆਂ ਹੋਣਗੀਆਂ, ਵੈਸੇ ਬੱਚੇ ਸੋਹਣੇ ਪਾਏ।
ਨਹੀਂ, ਦੁੱਧ ਤੇ ਨਹੀਂ ਆਈਆਂ ਵੈਸੇ। ਹਾਂ, ਬੱਚੇ ਬਹੁਤ ਵਧੀਆ ਆਏ।
ਆਪਣੇ ਘਰੇ ਵੀ ਹੈ ਇਹਦਾ ਬੱਚਾ ਕੋਈ?
ਹਾਂ, ਘਰੇ ਦੋ ਬੱਚੇ ਹੈਗੇ ਆਪਣੇ ਕੋਲੇ।
ਠੀਕ ਹੈ, ਖੋਲਿਓ ਬਾਈ ਮਾੜਾ ਜਿਹਾ, ਇਹਨੂੰ ਆਪਾਂ ਤੋਰ ਕੇ ਦਿਖਾ ਦਈਏ। ਦੋਸਤੋ 5 ਸਾਲ ਉਮਰ ਹੈ, ਘਰ ਦੀ ਮੱਝ ਦਾ ਬੱਚਾ ਹੈ, ਰੇਟ ਇਹਦਾ ਫੋਨ ਤੇ ਰਹੂਗਾ। ਇੱਕ ਬੂਰੇ ਰੰਗ ਦਾ ਝੋਟਾ ਤੁਹਾਨੂੰ ਦਿਖਾ ਰਿਹਾ। ਸੋ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਸੰਪਰਕ ਬਾਈ ਨਾਲ ਬਣਾ ਸਕਦਾ। ਇਹਦਾ ਵਜਨ ਤੁਸੀਂ ਦੇਖ ਸਕਦੇ ਹੋ, ਕਾਫੀ ਹਾਈਟ ਵੀ ਸੋਹਣੀ ਹੈ ਦੋਸਤੋ, ਤੇ ਇਹਦੀ ਬਣਤਰ ਜਿਹੜੀ ਹੈ, ਸਰੀਰਕ ਬਣਤਰ, ਉਹ ਵੀ ਬਹੁਤ ਸੋਹਣੀ, ਬਹੁਤ ਸੋਹਣਾ ਝੋਟਾ ਹੈ। ਸੋ ਜਿਹੜਾ ਵੀਰ ਆਪਦੀਆਂ ਮੱਝਾਂ ਦੇ ਵਿੱਚ ਰੱਖਣਾ ਚਾਹੁੰਦਾ ਤਾਂ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਸਿੰਗ ਬਿਲਕੁਲ ਕੁੰਡਿਆਂ ਦਾ ਦੋਸਤੋ, ਝੋਟੇ ਦੇ ਸਿੰਗ ਜਿਹੜੇ ਉਹ ਉਹਦੇ ਹਿਸਾਬ ਤੇ ਇਹ ਬਹੁਤ ਸੋਹਣਾ ਜੱਚਦਾ ਹੈ। ਬਾਕੀ ਬਾਡੀ ਬਣਤਰ ਇਹਦੀ ਤੁਸੀਂ ਦੇਖ ਸਕਦੇ ਹੋ, ਵਜਨ ਚੰਗੇ ਦਾ, ਖੁੱਲਾ ਡੁੱਲਾ ਇਹਦਾ ਸਟਰਕਚਰ ਹੈ। ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਹੈ। ਬੰਨ ਲਓ ਬਾਈ। ਸੋ ਵੈਸੇ ਜੈਲਾ ਦੋਸਤੋ, ਕੋਈ ਐ ਨਹੀਂ ਹੈ ਵੀ ਕੋਈ ਤੰਗ ਪਰੇਸ਼ਾਨ ਕਰਨ ਵਾਲਿਆਂ ਚੋਂ ਨਹੀਂ ਹੈ, ਉਹ ਸੰਭਿਆ ਚੰਗਾ ਹੈ, ਸਿਹਤਮੰਦ ਹੈ। ਇਹਦੀ ਮਾਂ ਵੀ ਬੂਰੇ ਰੰਗ ਦੀ ਸੀਗੀ, ਮਤਲਬ ਬੂਰੀ ਮੱਝ ਦਾ ਬੱਚਾ ਹੈ ਤੇ ਬੂਰਾ ਇਹ ਆਪ ਹੈ। ਸੋ ਬਾਕੀ ਜੋ ਸਟਰਕਚਰ ਹੈ ਇਹਦਾ ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਝੋਟਾ ਦੋਸਤੋ ਪਹਿਲੇ ਨੰਬਰ ਤੇ, ਤੋਂ ਬਿਨਾਂ ਇੱਕ ਬੂਰੀ ਮੱਝ ਬਾਈ ਕੋਲ ਹੈਗੀ ਹੈ। ਬਾਈ ਇਹ ਕਿੰਨਵੇਂ ਸੂਏ ਵਾਸਤੇ ਗੱਭਣ ਅੱਗੇ ਜਾਂ ਸੂਈ?
ਪਹਿਲੇ ਸੂਏ ਸੂਈ ਵੀ ਹੈ, ਦੂਸਰੀ ਵਾਰੀ ਬਣੀ ਵੀ ਹੈ 1 ਮਹੀਨੇ ਦੀ।
ਇੱਕ ਮਹੀਨੇ ਦੀ, ਇਸੇ ਬੁੱਲ ਤੋਂ ਕ੍ਰਾਸ ਹੈ?
ਹਾਂ, ਇਸੇ ਤੋਂ।
ਥੋੜੀ ਕਮਜ਼ੋਰ ਹੋ ਗਈ, ਕੋਈ ਖੁਰਾਂ ਖਰਾਂ ਦੀ ਸਮੱਸਿਆ?
ਇਹਦੇ ਪੈਰਾਂ ਦਾ ਕਰਕੇ ਹੀ ਬਸ।
ਠੀਕ ਹੈ। ਅੱਛਾ, ਇਹ ਦੁੱਧ ਦਿੰਦੀ ਹੈ ਹੁਣ ਬਾਈ?
ਇਹ ਇੱਕ ਟਾਈਮ ਦਿੰਦੀ ਹੈ।
ਕਿੰਨਾ ਕੁ ਦੁੱਧ ਹੁੰਦਾ ਹੈ?
ਹੈਗਾ 2 ਲੀਟਰ, 2-2.5 ਲੀਟਰ।
ਅੱਛਾ, 2-2.5 ਲੀਟਰ ਵੈਸੇ ਮਿਲ ਪੈਂਦੀ ਹੈ ਵਧੀਆ?
ਹਾਂ ਵਧੀਆ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਚੋ ਲਓ ਇਹਨੂੰ।
ਠੀਕ ਹੈ। ਕੀ ਰੇਟ ਰੱਖਦੇ ਹੋ ਬਾਈ, ਕਿੰਨੇ ਦੇ ਦੇਂਗੇ?
ਇਹਦਾ 52,000।
ਤੋਰ ਦਈਏ ਥੋੜੀ, ਤੁਰ ਪੂਗੀ ਇਹ?
ਤੁਰ ਪੂਗੀ, ਤੁਰ ਪੂਗੀ।
ਠੀਕ ਹੈ। ਸੋ ਦੋਸਤੋ ਥੋੜੀ ਖੁਰਾਂ ਦੀ ਸਮੱਸਿਆ ਇਹਨੂੰ ਆ ਗਈ, ਵੈਸੇ ਇਹ ਸੀਲ ਸ਼ਰੀਫ ਇੰਨੀ ਕੁ ਹੈ ਵੀ 2-2.5 ਕਿਲੋ ਦੁੱਧ ਇਸ ਟਾਈਮ ਚਵਾ ਰਹੀ ਹੈ।
ਇਹ ਤਾਂ ਬਿਨਾਂ ਬੱਚੇ ਤੋਂ ਹੀ ਮਿਲ ਪੈਂਦੀ ਇਹਨੂੰ, ਕੋਈ ਹੈ ਨਹੀਂ।
ਠੀਕ ਹੈ, ਬਿਨਾਂ ਬੱਚੇ ਤੋਂ ਮਿਲਦੀ ਹੈ। ਨਹੁੰ ਇਹਦੇ ਵਧੇ ਵੇ ਆ ਬਾਈ ਜ਼ਿਆਦਾ?
ਆਪ ਜ਼ਿਆਦਾ ਵਧੇ ਪਏ ਆ ਹਨਾ।
ਠੀਕ ਹੈ। ਸੋ ਦੋਸਤੋ ਖੁਰ ਬਣਾਉਣ ਵਾਲੇ ਆ, ਉਹਦੇ ਨਾਲ ਇਹ ਜਦੋਂ ਪਸ਼ੂ ਨੂੰ ਖੁਰਾਂ ਦੀ ਸਮੱਸਿਆ ਹੋਵੇ ਤਾਂ ਉਹ ਲਿੱਸਾ ਵੀ ਹੁੰਦਾ, ਇਹ ਗੱਲ ਧਿਆਨ 'ਚ ਰੱਖ ਲਓ ਜੇ। ਖੁਰ ਬਹੁਤ ਜ਼ਰੂਰੀ ਆ ਪਸ਼ੂ ਦੇ ਬਣਾ ਕੇ ਰੱਖਣੇ। ਇਹਦੇ ਸਟਰਕਚਰ ਦੀ ਪ੍ਰੋਬਲਮ ਜਿਹੜੀ ਇਹਦੀ ਬਣੀ ਪਈ ਆ, ਇਹ ਖੁਰਾਂ ਕਰਕੇ ਹੀ ਹੈ। ਸੋ ਵੈਸੇ ਸੀਲ ਸ਼ਰੀਫ ਹੈ, 52,000 ਰੇਟ ਹੈ, ਕੁਛ ਬਾਈ ਮਾਨਤਾਨ ਕਰ ਦੂਗਾ ਜੇ ਕੋਈ ਵੀਰ ਬੂਰੀ ਵਾਲਾ ਸ਼ੌਂਕ ਪੂਰਾ ਕਰਨਾ ਚਾਹੁੰਦਾ। ਹਾਲਾਂਕਿ ਸ਼ੌਂਕ ਦਾ ਮੁੱਲ ਕੋਈ ਨਹੀਂ ਹੁੰਦਾ, ਉਹ ਆਪੋ ਆਪਣੇ ਲੈਵਲ ਦਾ ਹੁੰਦਾ, ਪਰ ਜੇ ਤੁਸੀਂ ਇੱਕ ਸ਼ਰੀਫ ਜੇ ਸੁਭਾਅ ਦੀ ਬੂਰੀ ਮੱਝ ਦੇਖਣੀ ਚਾਹੁੰਦੇ ਆ, ਰੱਖਣੀ ਚਾਹੁੰਦੇ ਆ, ਤਾਂ ਇਸ ਟਾਈਮ ਦੁੱਧ ਜਿੰਨਾ ਕਿ ਦਿੰਦੀ ਹੈ ਤੁਹਾਨੂੰ ਦੱਸਤਾ ਬਾਈ ਨੇ। ਬਾਕੀ ਖੁਰ ਜ਼ਰੂਰ ਇਹਦੇ ਬਣਾਉਣ ਵਾਲੇ, ਇਹਨਾਂ ਦੀ ਇਹਨੂੰ ਕਾਫੀ ਤਕਲੀਫ ਆ, ਉਹਦੇ ਕਰਕੇ ਇਹ ਲਿੱਸੀ ਹੈ। ਇੱਕ ਦੋ ਥਣੀ ਮੀਣੀ ਤੁਹਾਨੂੰ ਦਿਖਾਵਾਂਗੇ, ਇਹ ਗੱਭਣ ਹੈ, ਥੋੜਾ ਟਾਈਮ ਰਹਿੰਦਾ ਸੂਣ ਚ, ਇਹਨੂੰ ਤੋੜ ਕੇ ਤਾਂ ਸ਼ਾਇਦ ਨਾ ਦਿਖਾ ਸਕੀਏ ਕਿਉਂਕਿ ਥੋੜਾ ਜਿਹਾ ਇਹ ਡਰਦੀ ਹੈ। ਬਾਈ ਜਿਹੜੀ ਇਹ ਬੂਰੀ ਹੈ ਰਣਜੀਤ ਬਾਈ, ਕਿੰਨਵੇਂ ਸੂਏ ਵਾਸਤੇ ਗੱਭਣ ਹੈ ਇਹ?
ਇਹ ਦੂਜੇ ਸੂਏ ਵਾਸਤੇ।
ਜਿਹੜੀ ਮੀਣੀ ਹੈ ਨਾ?
ਹਾਂਜੀ।
ਦੂਜੇ ਸੂਏ ਵਾਸਤੇ ਗੱਭਣ ਹੈ।
ਰਣਜੀਤ ਬਾਈ, ਕਿੰਨੇ ਚਿਰ ਦੀ ਇਹ ਗੱਭਣ ਹੈ, ਕਿੰਨਾ ਟਾਈਮ ਬਾਕੀ ਇਹਦਾ?
ਇਹਦੇ 2.5 ਕੁ ਮਹੀਨੇ ਰਹਿ ਗਏ ਬਾਕੀ ਬਸ।
ਠੀਕ ਹੈ, ਦੁੱਧੋਂ ਡਰਾਈ ਹੈ ਇਸ ਟਾਈਮ ਬਾਈ?
ਦੁੱਧੋਂ ਹੁਣੀ ਛੱਡੀ ਆ, ਬਸ ਹਫਤਾ ਹੀ ਹੋਇਆ ਇੱਕ।
ਠੀਕ ਹੈ, ਇੱਕ ਹਫਤਾ ਹੋਇਆ ਦੁੱਧੋਂ ਛੱਡੀ ਨੂੰ। ਇਹ ਜਮਾਂਦਰੂ ਦੋ ਥਾਣਾ ਬਾਈ ਇਹਦੇ?
ਹਾਂਜੀ, ਅੰਦਰੋਂ ਹੀ ਦੋ ਥਣ।
ਠੀਕ ਹੈ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਠੀਕ ਹੈ। ਸੋ ਦੋਸਤੋ, ਇਹਦੀ ਜਿਹੜੀ AI ਹੋਈ ਆ ਉਹ ਮੈਂ ਜ਼ਰੂਰ ਤੁਹਾਨੂੰ ਦਿਖਾ ਦਿੰਦਾ ਵੀ ਇਹਦੇ ਜਿਹੜਾ ਸੀਮਨ ਲੱਗਾ ਉਹ ਸ਼ਾਮ ਬਾਲਕੀ ਜਿਹੜਾ ਬੁੱਲ ਹੈ ਉਹਦਾ ਲੱਗਾ। 12/10/2023 ਨੂੰ ਇਹਦੀ AI ਹੋਈ ਹੈ, 27 ਅੱਸੂ ਸੀ। ਮੁਰਾ ਬੁੱਲ ਦਾ ਸੀਮਨ ਇਹਦੇ ਲੱਗਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਬਫੈਲੋ 2 ਟੀਥ ਜਿਹੜਾ ਉਹ ਟੀਥ ਲਿਖਿਆ ਹੋਇਆ, ਬਾਈ ਬਲਜਿੰਦਰ ਵੜਿੰਗ AI ਕਰਕੇ ਗਿਆ। ਇਹਦਾ ਰੇਟ ਦੋਸਤੋ ਫੋਨ ਤੇ ਰਹਿਣਾ ਤੇ ਇਹ ਥੋੜਾ ਡਰਦੀ ਹੈ, ਤੁਰਨੀ ਨਹੀਂ, ਤੁਹਾਨੂੰ ਮੈਂ ਵੈਸੇ ਇੱਥੇ ਦਿਖਾ ਦਿੰਦਾ। ਸੋ ਇਦਾਂ ਦਾ ਇਹਦਾ ਢਾਂਚਾ ਹੈ, ਦੋ ਹੀ ਥਣ ਆ ਦੋਸਤੋ ਜਮਾਂਦਰੂ। ਬਾਈ ਪਰਲੇ ਪਾਸੋਂ ਮਾੜਾ ਹੱਕ ਦਿਓ ਜੇ, ਪੈਰ ਨਾ ਮਿੱਧੇ ਤੁਹਾਡਾ ਬਚਾ ਕੇ। ਸੋ 2.5 ਮਹੀਨੇ ਬਾਕੀ ਆ ਦੋਸਤੋ। ਬਾਕੀ ਮੈਂ ਡੇਟ ਵੀਡੀਓ 'ਚ ਬੋਲਤੀ ਹੈ AI ਦੀ, ਤੁਸੀਂ ਉਹਦੇ ਹਿਸਾਬ ਤੇ ਸਮਝ ਲਿਓ ਜੇ ਵੀ ਕਿੰਨਾ ਟਾਈਮ ਰਹਿੰਦਾ। ਇੱਕ ਤੁਹਾਨੂੰ ਗਾਂ ਦਿਖਾਉਣੀ ਹੈ ਮੈਂ ਜਿਹੜੀ ਇਸ ਟਾਈਮ ਸਾਹਮਣੇ ਤੁਸੀਂ ਦੇਖ ਰਹੇ ਹੋ। ਰਣਜੀਤ ਬਾਈ, ਕਿੰਨਵਾਂ ਸੂਆ ਸੂਈ ਵੀ ਹੈ?
ਇਹ ਦੂਜਾ ਜੀ।
ਦੂਜਾ ਸੂਆ। ਹੁਣ ਇਹ ਕਿੰਨਾ ਚਿਰ ਹੋ ਗਿਆ ਹੋਊ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 4 ਮਹੀਨੇ ਦੇ ਆਸੇ-ਪਾਸੇ ਜੀ, ਕੋਈ 2-4 ਦਿਨ ਘੱਟ ਹੈ ਜਾਂ ਉੱਤੇ ਹੈ ਬਸ।
ਠੀਕ ਹੈ, 4 ਮਹੀਨੇ ਲਗਭਗ ਹੋ ਗਏ ਸੂਈ ਨੂੰ। ਤੇ ਗੱਭਣ ਕਿੰਨੇ ਚਿਰ ਦੀ ਹੈ?
ਇਹ 12/4 ਦੀ।
12/4 ਨੂੰ, ਯਾਨੀ ਲਗਭਗ ਸਵਾ ਕੁ ਮਹੀਨਾ ਹੋਇਆ AI ਹੋਈ ਨੂੰ, ਹਨਾ?
ਹਾਂ, ਸਵਾ ਮਹੀਨਾ। ਹਾਂਜੀ।
ਠੀਕ ਹੈ, ਉਸ ਤੋਂ ਬਾਅਦ ਚ ਫਿਰ ਕੋਈ ਤਾਰਾਂ ਤੂਰਾਂ ਨਹੀਂ ਦਿੱਤੀਆਂ, ਹੀਟ ਚ ਨਹੀਂ ਆਈ?
ਨਹੀਂ ਨਹੀਂ, ਉਸ ਤੋਂ ਬਾਅਦ ਕੋਈ ਨਹੀਂ।
ਦੁੱਧ ਹੁਣ ਕਿੰਨਾ ਬਾਈ?
6 ਸੀਮਨ ਲੱਗਿਆ ਹੋਇਆ ਇਹਦੇ।
ਰੋਮੀਓ ਬੁੱਲ ਦਾ ਨਾ ਦੋਸਤੋ, ਸਟਰਾ ਮੇਰੇ ਕੋਲ ਆ, ਰੋਮੀਓ ਬੁੱਲ ਦਾ 66 ਸੀਮਨ ਲੱਗਾ, ਸਟਰਾ ਤੁਹਾਨੂੰ ਮਿਲ ਜੂਗਾ।
ਹਾਂ, ਰੋਮੀਓ।
ਅੱਛਾ ਬਾਈ, ਇਹ ਦੁੱਧ ਹੁਣ ਕਿੰਨਾ ਦੇ ਰਹੀ ਹੈ?
ਹੁਣ ਇਹਦੇ ਥੱਲੇ 18 ਪਲੱਸ ਹੈ।
18 ਕਿਲੋ ਤੋਂ ਬਾਹਰ ਦੁੱਧ ਹੁਣ ਦੇ ਰਹੀ ਹੈ।
ਹਾਂ, ਉਦੋਂ 26 ਤੋਂ 27 ਤੋਂ।
ਤੇ ਤਾਜੀ ਦਾ ਦੁੱਧ ਕਿੰਨਾ ਰਹਿੰਦਾ ਇਹਦਾ? ਠੀਕ ਹੈ, ਤੋਰ ਦਈਏ ਬਾਈ ਨੂੰ। ਸੋ ਦੋਸਤੋ, ਰੋਮੀਓ ਬੁੱਲ ਦਾ 66 ਸੀਮਨ ਲੱਗਾ ਹੈ, ਸਵਾ ਕੁ ਮਹੀਨਾ ਹੋ ਗਿਆ। ਚੈੱਕ ਪਾਸ 'ਚ ਤਾਂ ਹਜੇ ਫਿਲਹਾਲ ਨਹੀਂ ਆ ਰਹੀ, ਪਰ 18 ਕਿਲੋ ਤੋਂ ਬਾਹਰ ਦੁੱਧ ਹੁਣ ਦੇ ਰਹੀ ਹੈ। 26 ਪਲੱਸ ਇਹਨੇ ਤਾਜੀ ਸੂਈ ਨੇ ਦੁੱਧ ਦਿੱਤਾ, ਦੂਜਾ ਸੂਆ ਸੂਈ ਵੀ ਹੈ। ਟਰੈਕਟਰ ਵਾਲ ਨੂੰ ਲੈ ਜਾਓ ਬਾਈ। ਬਹੁਤ ਸੋਹਣੀ ਜਰਸੀ ਹੈ ਦੋਸਤੋ, ਜੇ ਕੋਈ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦਾ ਤਾਂ ਸੰਪਰਕ ਤੁਸੀਂ ਬਾਈ ਨਾਲ ਕਰ ਸਕਦੇ ਹੋ। ਹਵਾਨਾ ਚੰਗਾ ਦਿਖਾਉਂਦੀ ਹੈ। ਬਾਕੀ ਮੈਂ ਇੱਕ ਧਿਆਨ ਚ ਲਿਆ ਦਿਆਂ ਵੀ ਸਵੇਰ ਦਾ ਟਾਈਮ ਹੈ, ਇਹ ਚਵਾਈ ਤੋਂ ਪਹਿਲਾਂ ਦੀ ਵੀਡੀਓ ਹੈ। ਮੋੜ ਲਓ ਬਾਈ। ਪਰ ਇਹ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ ਤੇ ਟਾਈਮ ਵੀ ਲਗਭਗ 7 ਤੋਂ 7:15 ਦੇ ਆਸ-ਪਾਸ ਦਾ ਹੋਊਗਾ, ਜਿਹੜੇ ਟਾਈਮ ਤੇ ਆਪਾਂ ਤੁਹਾਨੂੰ ਇਹ ਵੀਡੀਓ ਜਿਹੜੀ ਬਣਾ ਕੇ ਦਿਖਾ ਰਹੇ ਹਾਂ। ਮਤਲਬ ਇਹਦੀ ਮਿਲਕਿੰਗ ਹੋਣ ਵਾਲੀ ਹੈ। ਸੋ ਜਰਸੀ, ਵੱਡੀ ਜਰਸੀ, ਜਿਵੇਂ ਆਪਾਂ ਪੰਜਾਬ ਵਾਲੀ ਜਰਸੀ ਜਿਹਨੂੰ ਬੋਲ ਦਿੰਦੇ ਆ, ਉਸ ਤਰ੍ਹਾਂ ਦਾ ਇਹਦਾ ਸਟਰਕਚਰ ਹੈ, ਵਜਨ ਚੰਗਾ ਹੈ। ਹਾਈਟ ਤਾਂ ਖੈਰ ਜਰਸੀ ਦੀ ਜਰਸੀ ਗਾਵਾਂ ਵਾਲੇ ਹਿਸਾਬ ਤੇ ਰਹਿਣੀ ਹੁੰਦੀ ਹੈ, ਬਾਹਲੀ ਉੱਚੀ ਜਰਸੀ ਤਾਂ ਹੁੰਦੀ ਨਹੀਂਗੀ, ਪਰ ਸਟਰਕਚਰ ਦੀ ਚੌੜਾਈ ਜਿਹੜੀ ਉਹ ਦੇਖ ਲਿਓ, ਹਵਾਨਾ ਤੁਸੀਂ ਦੇਖ ਸਕਦੇ ਹੋ, ਫੇਸ ਇਹਦਾ ਦੇਖ ਸਕਦੇ ਹੋ, ਪਿਓਰ ਜਰਸੀ ਵਾਲਾ ਦੋਸਤੋ, ਤੇ ਕਾਫੀ ਕਲਰ ਦੇ ਵਿੱਚ ਹੈ। ਇਹਦੀ ਵੱਛੀ ਜਿਹੜੀ ਆ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਬਈ। ਇਹ ਵੱਛੀ ਆਪਾਂ ਨਾਲ ਹੀ ਦੇਵਾਂਗੇ ਇਹਦੇ?
ਹਾਂ, ਨਾਲ ਹੀ ਨਾਲ ਹੀ।
ਅੱਛਾ, ਗਾਂ ਦਾ ਰੇਟ ਨਹੀਂ ਬੋਲਿਆ ਆਪਾਂ।
ਗਾਂ ਦਾ ਰੇਟ 80,000।
80,000। ਠੀਕ ਹੈ। ਇਹ ਵੱਛੀ ਦੇ ਕੋਈ ਸੀਮਨ ਦੀ ਡਿਟੇਲ ਪਤਾ ਕਿਹੜੇ ਸੀਮਨ ਦੀ ਹੈ?
ਨਹੀਂ, ਇਹਦੀ ਨਹੀਂ ਪਤਾ ਆਪਾਂ ਨੂੰ ਸੀ।
ਨਹੀਂ ਪਤਾ। ਠੀਕ ਹੈ। ਸੋ ਦੋਸਤੋ, ਇਹ ਵੱਛੀ ਇਸ ਜਰਸੀ ਗਾਂ ਦੇ ਨਾਲ ਹੈ, ਸਿੰਗ ਦਗਾਉਣ ਵਾਲੇ ਹੈ, 4 ਕੁ ਮਹੀਨੇ ਦੀ ਲਗਭਗ ਉਮਰ ਹੈ ਤੇ ਇਹਦੇ ਬੁੱਲ ਦਾ ਨਹੀਂ ਪਤਾ ਵੀ ਇਹ ਕਿਹੜੇ ਬੁੱਲ ਦੀ ਹੈ। ਦੋ ਬੱਚੇ ਆ ਬੂਰੇ ਰੰਗ ਦੇ ਵਿੱਚ। ਬਈ ਜਿਹੜੀ ਕੱਟੀ ਹੈ ਬੂਰੀ, ਕਿੰਨੀ ਉਮਰ ਹੋਊਗੀ?
ਇਹ 8 ਮਹੀਨਿਆਂ ਦੀ।
8 ਮਹੀਨੇ ਉਮਰ ਹੈ ਇਹਦੀ। ਇਹ ਕਿਹੜੀ ਮੱਝ ਦੀ ਹੈ, ਆਪਣੇ ਕੋਲ ਹੈ ਜਾਂ ਵੇਚਤੀ ਇਹਦੀ ਮਾਂ?
ਇਹ ਨਹੀਂ, ਮੱਝ ਵੇਚਤੀ, ਇਹਦੀ ਮਾਂ ਵੇਚ।
ਠੀਕ ਹੈ। ਇਹ ਸਾਹਣ ਕਿਹੜੇ ਦੀ ਹੈ ਬਈ?
ਸਾਹਣ ਹਿੱਸੇ ਦੀ ਆਪਣੇ ਆਪ।
ਆਪਣੇ ਬੁੱਲ ਦੀ ਹੈ।
ਹਾਂ,
ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ ਬਾਈ, ਕਿੰਨੇ ਦੇ ਦਿਆਂਗੇ ਆਪਾਂ?
ਇਹਦਾ ਮੁੱਲ 35,000।
ਤੋਰ ਲਈਏ ਇਹਨੂੰ।
ਹਾਂ, ਤੁਰ ਪਊ।
ਸੋ ਦੋਸਤੋ, 35,000 ਚ ਬਹੁਤ ਸੋਹਣੀ ਬੂਰੀ ਕੱਟੀ ਮਿਲੂਗੀ। ਬੁੱਲ ਬਾਈ ਦੇ ਕੋਲ ਘਰੇ ਖੜਾ ਜਿਹਦੀ ਇਹ ਧੀ ਹੈ। ਢਾਂਚਾ ਦੇਖਿਓ ਕੱਟੀ ਦਾ, ਕਿਉਂਕਿ ਝੋਟਾ ਵੀ ਦੋਸਤੋ ਸੋਹਣੇ ਸਟਰਕਚਰ ਦਾ ਹੈ। ਬੂਰਾ ਰੰਗ ਦੇ ਵਿੱਚ ਬਹੁਤ ਸੋਹਣੀ ਕੱਟੀ, ਥੱਲਿਓਂ ਸਾਫ ਸੁਥਰੀ, ਚਾਰ ਹੀ ਥਣ ਹੈ, ਕੋਈ ਫੋਟ ਸ਼ਾਕ ਨਹੀਂ ਹੈ ਤੇ ਥਣ ਦਿਸਦੇ ਵੀ ਸੋਹਣੇ ਆ। ਲੈ ਜਾਓ ਬਾਈ ਰਣਜੀਤ ਬਾਈ, ਬੰਨ ਦਿਓ। ਸੋ ਦੋਸਤੋ, ਸਿੰਗ ਵੀ ਕੁੰਡੇ ਕਰ ਜੂਗੀ, ਪਤਲਾ ਸਿੰਗ ਹੈ ਬਿਲਕੁਲ, ਕੋਈ ਮੋਟਾ ਸਿੰਗ ਨਹੀਂ ਇਹਨੇ ਕੱਢਿਆ। ਸੋਹਣੀ ਕੱਟੀ ਹੈ। ਜੇ ਕੋਈ ਵੀਰ ਬੂਰੀ ਦਾ ਸ਼ੌਂਕ ਰੱਖਦਾ ਹੈ ਤਾਂ ਤੁਹਾਡਾ ਮਨ ਖੁਸ਼ ਹੋਊਗਾ। ਤੁਸੀਂ ਕੱਟੀ ਬਾਰੇ ਸੋਚ ਸਕਦੇ ਹੋ। ਕੀਮਤ ਤਾਂ ਤੁਸੀਂ ਇਨਵੈਸਟ ਕਰਨੀ ਹੈ, ਦੇਖਣਾ ਪਸ਼ੂ ਨੂੰ ਤੁਸੀਂ ਹੈ, ਪਰ ਜੋ ਚੀਜ਼ ਸਾਹਮਣੇ ਦਿਸਦੀ ਉਹ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਸੋਹਣੇ ਸਟਰਕਚਰ ਦੀ ਕੱਟੀ ਦੋਸਤੋ ਬੂਰੀ, ਜ਼ਰੂਰ ਸ਼ੌਂਕ ਪੂਰਾ ਕਰਿਓ ਜੇ ਬੂਰੀ ਵਾਲਾ ਵੀਰ ਜਿਹੜਾ ਰੱਖਣੀ ਚਾਹੁੰਦਾ। ਇੱਕ ਕੱਟਾ ਤੁਹਾਨੂੰ ਦਿਖਾ ਕੇ ਫਿਰ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਦਿਖਾਵਾਂਗੇ ਤੁਹਾਨੂੰ ਇੱਕ ਮਸ਼ੀਨ ਜਿਹੜੀ ਬਾਈ ਕੋਲ ਹੈਗੀ ਹੈ ਕਣਕ ਬਿਜਾਈ ਵਾਲੀ। ਇਹ ਕੱਟੇ ਦੀ ਉਮਰ ਕਿੰਨੀ ਕੁ ਹੋਊ ਬਾਈ?
ਇਹ 6.5 7 ਦੇ ਆਸੇ ਪਾਸੇ ਜੇ।
ਇਹਦੀ ਮਾਂ ਵੀ ਵੇਚਤੀ ਆਪਾਂ ਜਾਂ ਹੈ?
ਹਾਂ, ਇਹਦੀ ਨਹੀਂ, ਇਹਦੀ ਵੇਚਤੀ।
ਅੱਛਾ, ਉਹ ਵੀ ਵੇਚਤੀ। ਬੂਰੀਆਂ ਹੀ ਜ਼ਿਆਦਾ ਰੱਖਦੇ ਰਹੇ ਰਣਜੀਤ ਬਾਈ?
ਹਾਂ, ਬੂਰੀਆਂ ਹੀ ਸੀ ਆਪਣੇ ਕੋਲ ਸਾਰੀਆਂ ਤਕਰੀਬਨ, ਇੱਕ ਹੀ ਆ ਬਸ ਇੱਕ ਵਾਲੀ ਜਿਹੜੀ।
ਅੱਛਾ, ਬਾਕੀ ਬੂਰੀਆਂ ਹੀ ਸੀਗੀਆਂ।
ਹਾਂ,
ਠੀਕ ਹੈ। ਕੀ ਦੁੱਧ ਦਾ ਰਿਕਾਰਡ ਹੋਊਗਾ ਬਾਈ ਇਹਦੀ ਮਾਂ ਦਾ?
ਇਹਦੀ ਮਾਂ ਤਾਂ ਪਹਿਲੇ ਸੂਏ ਹੀ ਲੈ ਗਏ ਸੀ ਮੱਲਣ ਪਿੰਡ ਦੇ, ਤੇ ਉਹਦਾ ਪਹਿਲੇ ਸੂਏ 14 ਲੀਟਰ ਦਾ ਸੀ।
ਅੱਛਾ, ਠੀਕ ਹੈ। ਇਹ ਇਸੇ ਸਾਨ ਦਾ ਬੱਚਾ ਹੈ ਵੀ?
ਹਾਂ, ਇਸੇ ਸਾਲ ਦਾ।
ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ 15,000।
15,000 ਚ ਦੋਸਤੋ ਬੂਰਾ ਕੱਟਾ। ਇਹਦੀ ਮਾਂ ਬਾਈ ਨੇ ਪਹਿਲੇ ਸੂਏ ਵੇਚਤੀ ਸੀ, 14 ਕਿਲੋ ਦੁੱਧ ਦਿੱਤਾ ਉਹਨੇ ਪਹਿਲੇ ਸੂਏ, ਤੇ ਇਹ ਉਸ ਮੱਝ ਦਾ ਬੱਚਾ, ਮੱਲਣ ਪਿੰਡ ਚੋਂ ਮੱਝ ਗਈ ਵੀ ਹੈ। ਇੱਕ ਦੋਸਤੋ ਟਰੈਕਟਰ ਦਿਖਾਉਣਾ ਤੁਹਾਨੂੰ, ਹਿੰਦੋਸਤਾਨ। ਇਹ ਬਾਈ ਨੇ ਪੇਂਟ ਪੂੰਟ ਕਰਾਇਆ ਹੋਇਆ। ਬਾਈ ਇਹ ਕਿਹੜਾ ਮਾਡਲ ਹੈ?
ਇਹ 87 ਹੈ ਜੀ, 1987।
1987 ਮਾਡਲ ਹੈ। ਠੀਕ ਹੈ। ਹੁਣ ਇਹ ਮਤਲਬ ਚਾਲੂ ਹਾਲਤ 'ਚ ਸਾਰਾ ਕੁਝ ਓਕੇ ਹੈ ਜਮਾਂ?
ਹਾਂ ਹਾਂ, ਚੱਲਦਾ ਵਧੀਆ, DI ਹੋਇਆ ਵਾ।
DI ਕਰਵਾਇਆ ਹੋਇਆ। ਠੀਕ ਹੈ। ਪਾਵਰ ਪੂਵਰ ਸਾਰਾ ਕੁਝ ਇਹ ਕਰਵਾਇਆ ਹੋਇਆ ਨਾ?
ਹਾਂ, ਸਟੀਅਰਿੰਗ ਪਾਵਰ ਆ ਸਾਰਾ ਰੈਡੀ।
ਠੀਕ ਹੈ। ਸੋ ਦੋਸਤੋ, ਟਾਇਰ ਟੂਰ ਤਾਂ ਇਹਦੇ ਨਵੇਂ ਹੀ ਪਏ ਆ, ਤੁਸੀਂ ਦੇਖ ਹੀ ਲੈਣੇ, ਇਹਦੀਆਂ ਗੁੱਡੀਆਂ ਦੇਖ ਸਕਦੇ ਹੋ। ਗੁੱਡਈਅਰ ਦੇ ਟਾਇਰ ਹੈ, ਪੱਕੇ ਟਾਇਰ ਬਿਲਕੁਲ, ਤੇ ਬੈਟਰੀ ਵੀ ਜਮਾ ਨਵੀਂ ਜਿਹੜੀ ਰੱਖੀ ਵੀ ਆ, ਉੱਤੋਂ ਹਜੇ ਜਿਹੜਾ ਕਾਗਜ਼ ਵੀ ਨਹੀਂ ਲੱਥਾ। BKT ਦੇ ਅਗਲੇ ਟਾਇਰ ਬਾਕੀ ਰੰਗ ਇਹਨੂੰ ਹੋਇਆ ਵਿਆ, ਸਾਰਾ ਕੁਝ ਓਕੇ ਆ, ਅਸੈਸਰੀ ਵਗੈਰਾ ਲਾਈ ਵੀ ਹੈ। ਧਰਤੀ ਵਾਕਈ ਇਹ ਹਿਲਾਉਂਦਾ ਕਿਉਂਕਿ ਇਹਦਾ weight ਇੰਨਾ ਕੁ ਹੈ ਜਦੋਂ ਲੰਘਦਾ। ਸੋ ਹਿੰਦੋਸਤਾਨ ਦਾ ਜੇ ਕੋਈ ਵੀਰ ਸ਼ੌਕੀਨ ਹੈ ਤਾਂ ਇਹ ਬਾਈ ਨੇ ਇਹਨੂੰ ਸਾਰਾ ਇਹਦਾ ਜਿਹੜਾ ਉਹ ਕੰਮ ਕਰਵਾਇਆ ਵਿਆ। ਅੱਛਾ ਬਾਈ, ਇਹਦਾ ਕੀ ਰੇਟ ਰੱਖਦੇ ਹੋ, ਕੀ ਕੀਮਤ ਰੱਖ?
ਇਹਦਾ 5 ਲੱਖ ਰੁਪਏ।
5 ਲੱਖ ਰੁਪਏ, ਠੀਕ ਹੈ। ਸੋ ਦੋਸਤੋ ਇਹ ਪਾਵਰ ਵੀ ਹੋਇਆ ਵਿਆ, ਤੁਹਾਨੂੰ ਦਿਖਾ ਦਿੰਦਾ ਇੱਧਰ ਜਿਹੜਾ ਇਹ ਪਾਵਰ ਟਰੈਕਟਰ ਹੈ ਹਿੰਦੋਸਤਾਨ। ਸੋ ਸਾਰੇ ਪਾਸੇ ਤੁਹਾਨੂੰ ਇੱਕ ਵਾਰ ਗੇੜਾ ਕੱਢ ਦਿੰਦੇ। ਬਾਕੀ ਉੱਤੇ ਡੈਕ ਡੁੱਕ ਸਾਰਾ ਕੁਝ ਉਹ ਲੱਗਾ ਹੋਇਆ, ਉਹ ਤੁਸੀਂ ਆ ਕੇ ਵੀ ਦੇਖ ਲੈਣਾ। ਇਸ ਤਰ੍ਹਾਂ ਦੇ ਮਗਰਲੇ ਟਾਇਰ ਹੈ। 5 ਲੱਖ ਰੁਪਈਆ ਦੋਸਤੋ ਇਹਦੀ ਡਿਮਾਂਡ ਹੈ, ਰੇਟ ਇਹਦਾ ਤੁਹਾਨੂੰ ਵੀਡੀਓ 'ਚ ਦੱਸਤਾ। ਬਾਕੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਸੰਪਰਕ ਕਰ ਸਕਦਾ। ਇੱਕ ਮਸ਼ੀਨ ਵੀ ਬਾਈ ਨੇ ਵੇਚਣੀ ਹੈ। ਬਾਈ ਇਹ ਕਿੰਨੇ ਪੋਰੀ ਹੈ ਮਸ਼ੀਨ?
ਇਹ 13 ਜੀ।
13 ਪੋਰੀ। ਕਿੰਨੇ ਦੀ ਦੇ ਦੇਂਗੇ ਆਪਾਂ?
ਇਹਦਾ 25,000 ਰੁਪਏ।
25,000। ਸੋ ਦੋਸਤੋ ਇਹ ਤੁਸੀਂ 13 ਪੋਰੀ ਮਸ਼ੀਨ ਦੇਖ ਸਕਦੇ ਜੈਤੋ ਤੋਂ, ਠੀਕ ਹੈ, ਖੇਤਾ ਸਿੰਘ ਮਿਸਤਰੀ ਜੈਤੋ ਤੋਂ, ਉਹਨਾਂ ਦੇ ਹੱਥ ਦੀ ਇਹ ਬਣੀ ਹੋਈ 13 ਪੋਰੀ ਮਸ਼ੀਨ ਹੈ।
ਇਹ ਜੈਤੋ ਦੀ ਬਣੀ ਹੈ, ਖੇਤਾ ਸਿੰਘ ਮਿਸਤਰੀ ਜੈਤੋ ਦੀ।
ਰੇਟ ਇਹਦਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਤਾ, ਬਾਕੀ ਕੰਡੀਸ਼ਨ ਇਹਦੀ ਆ ਕੇ ਤੁਸੀਂ ਦੇਖ ਲਓ ਜੀ। ਇੱਕ ਜਨਰੇਟਰ ਬਾਈ ਨੇ ਵੇਚਣਾ। ਬਾਈ ਇਹ ਜਨਰੇਟਰ ਕਿੰਨੀ ਪਾਵਰ ਦਾ?
ਇਹ 52 kV।
52 kV, ਠੀਕ ਹੈ, 52 ਕਿਲੋਵਾਟ ਦੱਸੋ ਇਹਦੀ ਜਿਹੜੀ ਪਾਵਰ ਹੈ। ਇਹ ਜਨਰੇਟਰ ਫੋਰ ਸੇਲ ਹੈ। ਇਹਦਾ ਕੀ ਰੇਟ ਰੱਖਦੇ ਹੋ ਬਾਈ?
ਇਹਦਾ ਰੇਟ ਲੱਖ ਰੁਪਏ ਹੈ।
1 ਲੱਖ ਰੁਪਇਆ ਦੱਸੋ ਇਹਦਾ ਰੇਟ ਹੈ। 52 kV ਇਹ ਜਨਰੇਟਰ ਮੋਟਰਾਂ ਚਲਾਉਣ ਵਾਸਤੇ ਤੁਸੀਂ ਖਰੀਦ ਸਕਦੇ ਹੋ। ਅੱਛਾ ਬਈ ਹੁਣ ਇੱਕ ਆਪਣੇ ਕੋਲ ਸਕੰਜਾ ਬਾਕੀ ਹੈ, ਉਹ ਵੀ ਆਪਾਂ ਵੇਚ ਦਿਆਂਗੇ
ਹਾਂ, ਉਹ ਵੀ ਵੇਚ ਦਿਆਂਗੇ, ਪਰ ਉਹ ਦੇਵਾਂਗੇ ਜਦੋਂ ਪਸ਼ੂ ਸੇਲ ਹੋ ਗਏ ਉਦੋਂ ਬਾਅਦ।
ਜਦੋਂ ਪਸ਼ੂ ਸਾਰੇ ਸੇਲ ਹੋ ਜਾਂਦੇ।
ਹਾਂ,
ਮਤਲਬ ਜੇ ਕੋਈ ਵੀਰ ਸਕੰਜਾ ਖਰੀਦਣ ਦਾ ਇੱਛੁਕ ਹੈ, ਤੁਹਾਡੇ ਨਾਲ ਸੌਦਾ ਕਰ ਲੈਂਦਾ ਤੇ ਆਪਾਂ ਦੇਵਾਂਗੇ ਉਹਨੂੰ ਹੀ, ਤੇ ਪਰ ਉਹ ਜਦੋਂ ਪਸ਼ੂ ਵਿਕ ਜਾਂਦੇ, ਠੀਕ ਹੈ।
ਸੌਦਾ ਕਰ ਸਕਦਾ, ਦੇਵਾਂਗੇ ਬਾਅਦ ਚ। ਹਾਂਜੀ।
ਸੋ ਇਹ ਸਕੰਜਾ ਦੋਸਤੋ ਸੋਹਣਾ ਬਣਿਆ, ਵੈਸੇ ਤਾਂ ਬਾਈ ਕੋਲ ਬੁੱਲ ਰੱਖਿਆ ਹੋਇਆ ਉਹਦੇ ਹਿਸਾਬ ਤੇ ਬਣਿਆ ਹੋਇਆ, ਪਰ ਫਿਰ ਵੀ ਇਹ ਤੁਸੀਂ ਵਰਤਣਾ ਚਾਹੋ, ਮੱਝਾਂ ਦੇ AI ਕਰਾਉਣੀ ਹੈ ਜਾਂ ਤੁਸੀਂ ਕਈ ਵਾਰ ਟੀਕਾ ਪਸ਼ੂ ਦੇ ਢਿੱਲੇ ਮਿੱਸੇ ਤੋਂ ਲਾਉਣਾ ਪੈਂਦਾ, ਉਦੋਂ ਵੀ ਕੰਮ ਦੇਊਗਾ। ਜਿਸ ਦੀ ਪੈਪ ਹੈ ਉਹਦਾ ਇਹ ਬਣਿਆ ਹੋਇਆ, ਥੱਲਿਓਂ ਵੀ ਵਧੀਆ ਤਰੀਕੇ ਨਾਲ ਬਾਈ ਨੇ ਇਹਨੂੰ ਫਿੱਟ ਕੀਤਾ ਹੋਇਆ, ਕੋਈ ਗਲਿਆ ਨਹੀਂਗਾ ਕਿਸੇ ਵੀ ਥਾਂ ਤੋਂ, ਸ਼ੌਂਕ ਨਾਲ ਬਣਿਆ ਹੋਇਆ। ਤੇ ਇਹ ਸੌਦਾ ਤੁਸੀਂ ਕਰ ਸਕਦੇ ਹੋ, ਮਿਲੂਗਾ ਤੁਹਾਨੂੰ ਉਦੋਂ ਜਦੋਂ ਪਸ਼ੂ ਸਾਰੇ ਜਿਹੜੇ ਉਹ ਬਾਈ ਦੇ ਸੇਲ ਹੋ ਜਾਂਦੇ ਆ। ਤੇ ਸੇਲ ਨੈਚੁਰਲੀ ਆ ਦੋਸਤੋ, ਵੇਚਣ ਦਾ ਇਰਾਦਾ ਹੈ ਤਾਂ ਵਿਕ ਹੀ ਜਾਣੀ ਹੈ ਚੀਜ਼। ਬਾਕੀ ਜਿਹੜੀਆਂ ਕੀਮਤਾਂ ਰੱਖੀਆਂ ਬਾਈ ਨੇ, ਉਹ ਵੀ ਗੱਲਬਾਤ ਹੁੰਦੀ ਸੀ ਵੀ ਐਂ ਨਹੀਂ ਹੈ ਵੀ ਇਹ ਸਹੁੰ ਪਾਤੀ ਵੀ ਆਪਾਂ ਇੰਨੇ ਹੀ ਲੈਣੇ ਆ, ਮਤਲਬ ਇਹ ਫਿਕਸ ਨਹੀਂ ਰੇਟ। ਜਦੋਂ ਕੋਈ ਵੀਰ ਆਉਂਦਾ ਤਾਂ ਮਾਨ ਤਾਨ ਉਹਦਾ ਹੋਊਗਾ, ਇਹ ਨਹੀਂ ਗੱਲ ਵੀ ਉਹਦੇ ਤੋਂ ਇਹ ਜੋ ਰੇਟ ਮੰਗਿਆ ਵੀ ਉਹਦੇ ਤੇ ਆਪਾਂ ਅੜੇ ਰਵਾਂਗੇ। ਸੋ ਤੁਸੀਂ ਆਪਦੇ ਜੱਚਦੇ ਪੈਸੇ ਲਾ ਕੇ ਦੇਖ ਸਕਦੇ ਹੋ ਤੇ ਆਪਦੀ ਪਸੰਦ ਦੀ ਚੀਜ਼ ਖਰੀਦ ਸਕਦੇ ਹੋ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਲਈ।